ਸਕਦੇ ਹੋ, ਉਹ ਨੌਜਵਾਨ ਜਿਹੜਾ ਬੱਲ੍ਹੋ ਪਿੰਡ ਵਾਲਾ shubhkaran singh ਚਲਾਣਾ ਕਰ ਗਿਆ। ਉੱਥੇ ਸਾਰੀਆਂ ਪਾਰਟੀਆਂ ਦੇ ਰਾਜਨੀਤਿਕ ਲੋਕ ਆਏ ਉਹਨਾਂ ਦੇ ਘਰੇ ਅਫਸੋਸ ਕਰਨ। ਸਿਆਸੀ ਲੀਡਰ ਮਾੜੇ ਚੰਗੇ ਉਹਨਾਂ ਨੂੰ ਸਾਰੇ ਮਾੜਾ ਕਹਿੰਦੇ ਆ, ਉਹਨਾਂ ਦੇ ਕੰਮ ਮਾੜੇ ਹੁੰਦੇ ਆ, ਉਹਨਾਂ ਦੀਆਂ ਗੱਲਾਂ 'ਚ ਕੁਝ ਨਹੀਂ ਨਿਕਲਦਾ, ਉਹ ਤਾਂ ਸਿਆਸੀ ਆ। ਪਰ ਉਹ ਉਹਨਾਂ ਦੇ ਘਰੇ ਇੱਕ ਬਜ਼ੁਰਗ ਦਾਦੀ, ਸਿਆਣੇ ਕਹਿੰਦੇ ਹੁੰਦੇ ਆ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਉਸ ਉਹ shubhkaran singh ਦੀ ਦਾਦੀ ਦੇ ਕੋਲ ਆ ਕੇ ਦੋ ਮਿੰਟ ਦੁੱਖ ਵੰਡਾ ਕੇ ਗਏ ਆ। ਸਿਆਣੇ ਕਹਿੰਦੇ ਵੀ ਦੁੱਖ ਵੰਡਣ ਨਾਲ, ਵੰਡਾਉਣ ਨਾਲ ਅੱਧਾ ਰਹਿ ਜਾਂਦਾ। ਪਰ ਤੁਸੀਂ ਵੇਖੋ ਜਿਹੜੇ ਵੱਡੇ ਵੱਡੇ ਕਿਸਾਨ ਯੂਨੀਅਨਾਂ ਦੇ ਲੀਡਰ ਆ, ਉਹਨਾਂ ਦੀਆਂ ਗੱਡੀਆਂ 'ਚ ਐ ਨਹੀਂ ਹੈਗਾ ਕਿ ਤੇਲ ਮੁੱਕਿਆ ਹੋਇਆ ਜਾਂ ਉਹਨਾਂ ਦੀਆਂ ਗੱਡੀਆਂ ਦੇ ਟਾਇਰ ਪੰਚਰ ਆ ਤੇ ਜਾਂ ਕਿਤੇ ਉਹ ਉੱਥੇ ਖਨੌਰੀ ਬਾਰਡਰ ਤੇ ਬੈਠੇ ਆ। ਤੁਸੀਂ ਵੇਖਿਆ ਵੀ ਰਾਜੇਵਾਲ ਬੱਲ੍ਹੋ ਪਿੰਡ 'ਚ ਗਿਆ ਹੋਵੇ, ਸਮਰਾਲੇ ਕੋਲੇ ਰਾਜੇ ਵਾਲਾ ਪਿੰਡ ਆ ਤੇ ਉਸੇ ਨੈਸ਼ਨਲ ਹਾਈਵੇ ਤੇ ਬੱਲ੍ਹੋ ਪਿੰਡ ਆ। ਤੁਸੀਂ ਵੇਖਿਆ ਉਗਰਾਹਾਂ ਵਰਗੇ ਗਏ ਹੁਣ ਪੰਤਾਲੀ ਛਿਆਲੀ ਕਿਲੋਮੀਟਰ ਪਿੰਡ ਹੋਣਾ ਉਗਰਾਹਾਂ ਦਾ ਬੱਲ੍ਹੋ ਪਿੰਡ। ਤੁਸੀਂ ਵੇਖਿਆ ਜਿਹੜੇ ਬਾਹਾਂ ਖੜੀਆਂ ਕਰ ਕਰਕੇ ਇਨਸਾਨੀਅਤ ਦੀ ਗੱਲ ਕਰਦੇ ਆ, ਮਨੁੱਖਤਾ ਦੀ ਗੱਲ ਕਰਦੇ ਆ, ਸਿਆਸੀ ਲੋਕ ਤਾਂ ਮਾੜੇ ਆ, ਉਹ ਤਾਂ ਫਿਰ ਵੀ ਉਹਨਾਂ ਦੇ ਸੱਥਰ ਤੇ ਬੈਠ ਆਏ ਆ। ਕਿਉਂ ਨਹੀਂ ਗਏ? ਕਿਉਂਕਿ ਉਹ ਜਿਹੜਾ ਨੌਜਵਾਨ ਜਿਹਦੇ ਗੋਲੀ ਲੱਗੀ ਆ, ਜਿਹਦਾ ਖੂਨ ਡੁੱਲਿਆ, ਉਹਨੇ ਝੰਡਾ ਕਿਸੇ ਹੋਰ ਕਿਸਾਨ ਯੂਨੀਅਨ ਦਾ ਚੱਕਿਆ ਹੋਇਆ ਸੀ। ਉਹ ਮਰਿਆ ਭਾਵੇਂ ਪੰਜਾਬ ਲਈ ਆ, ਮਰਿਆ ਭਾਵੇਂ ਕਿਸਾਨੀ ਲਈ ਆ, ਪਰ ਉਹਦੇ ਡੰਡੇ 'ਚ ਝੰਡਾ ਜੇ ਸਾਡੀ ਯੂਨੀਅਨ ਦਾ ਨਹੀਂ ਹੈ ਤੇ ਸਾਨੂੰ ਉਹਦੇ ਉੱਜੜੇ ਪਰਿਵਾਰ ਨਾਲ, ਸਾਨੂੰ ਉਹਦੀ ਬਿਰਧ ਦਾਦੀ ਨਾਲ, ਸਾਨੂੰ ਉਹਦੀਆਂ ਨੌਜਵਾਨ ਭੈਣਾਂ ਨਾਲ ਕੋਈ ਮਤਲਬ ਨਹੀਂ। ਉਹ ਕਿਹੜੀ ਚੀਜ਼ ਪਈ ਅੰਦਰ? ਈਰਖਾ ਪਈ ਹੈ, ਜ਼ਹਿਰ ਪਈ ਹੈ। ਤੇ ਇਹ ਲੋਕ ਕਹਿੰਦੇ ਆ ਵੀ ਜੇ ਸਾਡੇ ਕੋਲੇ ਤਾਮ ਝਾਮ ਹੋਏਗਾ, ਅਸੀਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਦੇ ਆ, ਅਸੀਂ ਮਨੁੱਖਤਾ ਦੀ ਗੱਲ ਕਰਦੇ ਆ, ਅਸੀਂ ਇਨਸਾਨੀਅਤ ਦੀ ਗੱਲ ਕਰਦੇ ਆ। ਇਹ ਤਾਂ ਜਦੋਂ ਜਿਹੜਾ ਕਹਿੰਦਾ ਵੀ ਉੱਗੜ ਗਿਆ ਜੈਸੇ ਖੋਟਾ ਢਬੂਆ ਨਦਰ ਸ਼ਰਾਫਾਂ ਆਇਆ, ਇਹ ਤਾਂ ਹੌਲੀ ਹੌਲੀ ਇਹਨਾਂ ਲੋਕਾਂ ਤੋਂ ਜਿਹੜਾ ਲਿਲਾਰੀ ਦੇ ਮੱਟ ਵਿੱਚ ਪੈ ਗਿੱਦੜ ਰੱਤਾ, ਜੰਗਲ ਦੇ ਵਿੱਚ ਜਾਏ ਕੈ ਪਖੰਡ ਕਮੱਤਾ, ਇਹ ਇਹ ਤਾਂ ਜਿਵੇਂ ਉਹ ਲਲਾਰੀ ਦੇ ਮੱਟ 'ਚ ਡਿੱਗਿਆ ਹੋਇਆ ਗਿੱਦੜ ਸੀਗਾ, ਉਹਦਾ ਹੌਲੀ ਹੌਲੀ ਰੰਗ ਲਹਿੰਦਾ ਗਿਆ ਤੇ ਸੱਚ ਉਜਾਗਰ ਹੁੰਦਾ ਗਿਆ। ਇਹ ਤਾਂ ਹੌਲੀ ਹੌਲੀ ਬਹੁਤ ਕੁਝ ਬਾਹਰ ਨਿਕਲਣਾ। ਜਿਹੜੇ ਲੋਕ ਆਪਣੇ ਆਪ ਨੂੰ ਇਦਾਂ ਦਾਅਵੇਦਾਰ ਬਣਦੇ ਆ ਕਿ ਅਸੀਂ ਸੱਚੇ ਆ, ਅਸੀਂ ਮਨੁੱਖਤਾ ਦੀ ਗੱਲ ਕਰਦੇ ਆ, ਅਸੀਂ ਇਨਸਾਨੀਅਤ ਦੀ ਗੱਲ ਕਰਦੇ ਆ, ਅਸੀਂ ਵੰਡੀਆਂ ਨਹੀਂ ਪਾਉਂਦੇ, ਤੇ ਜੇ ਕੋਈ ਨੌਜਵਾਨ ਉਹ ਪੰਜਾਬ ਲਈ ਲੜਿਆ ਤੇ ਪੰਜਾਬ ਦਾ ਬੱਚਾ, ਤੇ ਕਿਉਂ ਨਹੀਂ ਉਹਦੇ ਲਈ ਰਲ ਮਿਲ ਕੇ ਆਵਾਜ਼ ਚੁੱਕੀ ਜਾ ਰਹੀ? ਕਿ ਉਹ ਪਿੰਡ ਹੀ ਦੂਰ ਹੋ ਗਿਆ? ਕਿਉਂ ਨਹੀਂ ਉਧਰ ਨੂੰ ਮੂੰਹ ਹੋਇਆ? ਕਿਉਂਕਿ ਉਹ ਕਿਸੇ ਧੜੇ ਨਾਲ ਜੁੜਿਆ ਹੋਇਆ, ਉਹ ਸਾਡੀ ਯੂਨੀਅਨ ਦੇ ਵਿੱਚ ਨਹੀਂ ਹੈ। ਇਹ ਤਾਂ ਸਿਆਸੀ ਲੋਕਾਂ ਦਾ ਤਾਂ ਕੋਈ ਨਾ ਕੋਈ ਦੀਨ ਧਰਮ ਆ ਨਾ, ਉਹ ਦੂਜੀ ਪਾਰਟੀ ਦਾ ਵੀ ਕੋਈ ਮਰਜ਼ੀ ਉਹਨਾਂ ਦੇ ਘਰੇ ਸੱਥਰ ਤੇ ਬੈਠਣ ਜਾਂਦੇ ਆ, ਭਾਵੇਂ ਸਟੇਜਾਂ ਤੇ ਲੱਖਾਂ ਗਾਲਾਂ ਕੱਢਦੇ ਹੋਣ। ਤੇ ਇਹਨਾਂ ਲੋਕਾਂ ਦੇ ਉਦੋਂ ਵੀ ਵੱਧ ਮਨਾਂ 'ਚ ਜ਼ਹਿਰ ਆ, ਉਹ ਉਦੋਂ ਵੀ ਵੱਧ ਈਰਖਾ ਦਵੈਸ਼ ਇਹਨਾਂ ਲੋਕਾਂ ਦੇ ਮਨਾਂ 'ਚ ਅੰਦਰ ਪਈ ਆ, ਜਿਹੜੇ ਦਾਅਵਾ ਵੱਡਾ ਵੱਡਾ।